सारे भाइयों को हाथ जोड़ के नमस्कार सत्या साथियों अभी हमें कल सूचना मिली कि जो पत्रकार साथी जो ग्राउंड पे पत्रकारिता करते हैं पंजाब के साथी पंजाब के पत्रकार साथी वो दिल्ली में गए हुए थे इलेक्शन की कवरेज करने के लिए और उन सारे पत्रकार भाइयों को हम जानते हैं बड़ी ईमानदारी के साथ निस्वार्थ भाव से वो अपनी पत्रकारिता करने का कार्य करते हैं लेकिन दिल्ली में प्रशासन द्वारा पुलिस द्वारा उनके साथ बदतमीजी करी गई उनको कई घंटे पकड़ के उनको डिटेन किया गया यह सीधा सीधा लोकतंत्र के चौथे स्तंभ यानी मीडिया के ऊपर हमला है हमारी सरकार कहती है कि हमारा देश दुनिया का सबसे बड़ा लोकतंत्र है लेकिन आज दुनिया के सबसे बड़े लोकतंत्र में जो पत्रकार भाई ईमानदारी से ग्राउंड की रिपोर्टिंग कर रहे हैं उनको इस तरीके से दबाया जा रहा है पुलिस द्वारा उनको परेशान किया जा रहा है ਇਸ ਚੀਜ਼ ਦੀ ਅਸੀਂ ਘੋਰ ਆਲੋਚਨਾ ਕਰਦੇ ਹਾਂ ਔਰ ਸਾਡੇ ਦੋਨੋਂ ਫੋਰਮ ਉਹਨਾਂ ਪੱਤਰਕਾਰ ਭਾਈਓ ਕੇ ਸਾਥ ਖੜੇ ਹੈ ਅਗਰ ਇਸ ਤਰੀਕੇ ਸੇ ਕਿਸੇ ਵੀ ਪੱਤਰਕਾਰ ਭਾਈ ਕੇ ਸਾਥ ਕੋਈ ਤੱਕੇਸ਼ਾਈ ਕੀ ਜਾਏਗੀ ਤੋ ਫਿਰ ਉਸ ਚੀਜ਼ ਪੇ ਬਰਦਾਸ਼ ਉਸ ਕੋ ਨਹੀਂ ਕੀਆ ਜਾ ਸਕਤਾ ਕਾਕਾ ਸਿੰਘ ਕੋਟੜਾ ਜੋ ਵੈਰੂਪ ਜੀ ਕਾ ਖਾਲਸਾ ਸ੍ਰੀ ਵੈਰੂਪ ਜੀ ਕੀ ਫਤਿਹ ਜਿਹੜੀ ਰਿਪੋਰਟਾਂ ਮਿਲੀਆਂ ਸਾਨੂੰ ਮੋਰਚੇ ਚ ਬੈਠਿਆਂ ਨੂੰ ਖਨੋਰੀ ਉਸੀ ਜਦੋਂ ਪੂਰੇ ਨਿੰਦਨਯੋਗ ਨੇ ਇੱਕ ਪਾਸੇ ਅਸੀਂ ਲੋਕਤੰਤਰ ਦੀ ਜਿਹੜੀ ਤੁਹਾਈ ਪਾਰ ਰਹੇ ਹਾਂ ਉਹ ਵੀ ਉਸ ਵੇਲੇ ਜਦੋਂ ਦਿੱਲੀ ਦੇ ਵਿੱਚ ਮੈਸ਼ਨ ਹੋ ਰਹੇ ਨੇ ਲੋਕਾਂ ਨੂੰ ਹੱਕ ਆਦੀ ਮੱਝੀ ਸਰਕਾਰ ਚੋਣਦਾ ਤੋਂ ਜਿਹੜੇ ਵੀ ਜਿੰਨੇ ਵੀ ਸਾਡੇ ਪੱਤਰਕਾਰ ਭਾਈਚਾਰੇ ਦਿੱਲੀ ਦੇ ਵਿੱਚ ਗਏ ਹੋਏ ਨੇ ਉਹ ਕਵਰੇਜ ਕਰ ਰਹੇ ਨੇ ਹੱਸ ਜਿਹੜਾ ਉਹ ਲੋਕਾਂ ਦੇ ਅੱਗੇ ਦਿਖਾ ਰਹੇ ਨੇ ਪਰ ਉਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਤਾਂ ਉਹਨਾਂ ਨੂੰ ਜਿਹੜਾ ਖਾਣੇ ਦੇ ਵਿੱਚ 9-9 ਘੰਟੇ ਰੱਖਣਾ ਪੱਤਰਕਾਰਾਂ ਨੂੰ ਜਿਹੜਾ ਆਪਾਂ ਕਹਿੰਦੇ ਆ ਕਿ ਚੌਥਾ ਸੱਮਣ ਦੇਸ਼ ਦਾ ਪਰ ਉਹਨਾਂ ਦੀ ਅਸੀਂ ਜੋਰਦਾਰ ਨਖੇਦੀ ਵੀ ਕਰਦੇ ਆ ਤੇ ਇੱਕ ਪਰਨ ਵੀ ਕੀਤਾ ਸੀ ਅਸੀਂ ਕਿ ਜਿਹੜੇ ਸਾਡੇ ਮੋਰਚਾ ਦੇ ਵਿੱਚ ਚਾਹੇ ਕੋਈ ਕਲਾਕਾਰ ਆ ਚਾਹੇ ਕੋਈ ਪੱਤਰਕਾਰ ਆ ਚਾਹੇ ਕੋਈ ਵੱਖ-ਵੱਖ ਸੰਸਥਾ ਦੇ ਆਗੂ ਹੈ ਜੋ ਵੀ ਇਸ ਮੋਰਚੇ ਦੀ ਹਮਾਇਤ ਦੇ ਵਿੱਚ ਆਏ ਨੇ ਜੋ ਵੀ ਉਹਨਾਂ ਦੇ ਨਾਲ ਕਿਸੇ ਵੀ ਮੌਕੇ 'ਚ ਕੋਈ ਵੀ ਸਰਕਾਰ ਤੱਕਾ ਕਰੂ ਉਹਦੀ ਅਸੀਂ ਉਹਦੇ ਨਾਲ ਖੜਾਂਗੇ ਸਪੋਰਟ ਕਰਾਂਗੇ ਤੇ ਨਿੰਦਿਆ ਵੀ ਕਰਦੇ ਆ ਇਸ ਕਰਕੇ ਮੈਂ ਕਹਣਾ ਵੀ ਜਿਸ ਵੇਲੇ ਲੋਕ ਆਪ ਦੀ ਮਰਜ਼ੀ ਸਰਕਾਰ ਚੁਣਦੇ ਆ ਉਸ ਵੇਲੇ ਜਿਹੜੀ ਪੱਤਰਕਾਰੀ ਭਾਈਚਾਰੇ ਤੇ ਉਹਨਾਂ ਨੂੰ ਕਵਰੇਜ ਤੋਂ ਰੋਕਣਾ ਥਾਣੇ ਦੇ ਵਿੱਚ ਬੰਦ ਕਰਨਾ ਉਹਦੀ ਮੈਨੂੰ ਲੱਗਦਾ ਦੋਨੇ ਫੋਰਮ ਵੱਲੋਂ ਖਾਸ ਕਰਕੇ ਡੱਲੇਵਾਲ ਸਾਹਿਬ ਵੱਲੋਂ ਉਸ ਦੀ ਉਸ ਦੀ ਨਿਖੇਧੀ ਕਰਦੇ ਆ ਤੇ ਸਰਕਾਰ ਨੂੰ ਮੈਗ ਕਰਦੇ ਆ ਕਿ ਜਿਹੜੇ ਵੀ ਅਧਿਕਾਰੀਆਂ ਨੇ ਇਹ ਕੰਮ ਕੀਤਾ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਧੰਨਵਾਦ ਉਹ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਇ ਜੀ